ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਪੰਜਾਬ ਦੇ ਇੱਕ ਮਸ਼ਹੂਰ ਸ਼ਹਿਰ ਮੋਗਾ ਦਾ ਬੱਸ ਸਟੈਂਡ ਤੇ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦਿੰਦੇ ਹਾਂ ਤੇ ਬਣੇ ਰਿਹਾ ਜੋ ਵਲੌਗ ਦੇ ਵਿੱਚ।
ਇਹ ਜਿਹੜਾ ਮੇਨ ਗੇਟ ਆ ਬੱਸ ਸਟੈਂਡ ਦਾ, ਇੱਥੋਂ ਬੱਸਾਂ ਬਾਹਰ ਆਉਂਦੀਆਂ ਤੇ ਜਾਂਦੀਆਂ। ਇੱਧਰਲੇ ਪਾਸੇ ਲੁਧਿਆਣਾ ਫਿਰੋਜ਼ਪੁਰ ਵਾਲਾ ਰੋਡ ਆ ਤੇ 200-300 ਮੀਟਰ ਤੇ ਇਹ ਜਿਹੜੀ ਬੱਸ ਜਲੰਧਰ ਵਾਲੇ ਪਾਸੇ ਨੂੰ ਜਾ ਰਹੀ ਤੇ ਇਹ ਬੱਸ ਸਟੈਂਡ ਦਾ ਮੇਨ ਗੇਟ ਆ। ਤੇ ਇੱਥੇ 1 ਨੰਬਰ ਕਾਊਂਟਰ ਆ ਜਿਹੜਾ ਜਿੱਥੇ ਬੱਸ ਲੱਗ ਰਹੀ ਆ। ਤੇ ਇਸ ਬੱਸ ਸਟੈਂਡ ਦੇ ਟੋਟਲ ਜਿਹੜੇ 19 ਕਾਊਂਟਰ ਆ ਜਿਹੜੇ ਬਣੇ ਹੋਏ ਆ। ਤੇ ਇੱਧਰਲੇ ਪਾਸੇ ਜਿਹੜੀਆਂ ਬੱਸਾਂ ਇਹ ਮੋਗਾ, ਗੰਗਾ ਨਗਰ, ਕੋਟਕਪੂਰਾ ਉੱਧਰਲੇ ਪਾਸੇ ਨੂੰ ਜਿਹੜਾ 1 ਨੰਬਰ ਤੋਂ ਸ਼ੁਰੂ ਹੋ ਜਾਂਦੀਆਂ ਹਨਾ। ਤੇ ਬਾਕੀ ਕਾਊਂਟਰਾਂ ਦੇ ਹਿਸਾਬ ਨਾਲ ਜਿਹੜੀ ਸਾਰੇ ਪਾਸੇ ਨੂੰ ਬੱਸਾਂ ਇੱਥੋਂ ਜਾਂਦੀਆਂ। ਲਗਭਗ ਇੱਥੋਂ ਹਰ ਇੱਕ ਏਰੀਏ ਨੂੰ ਜਿਹੜੀ ਬੱਸ ਇੱਥੋਂ ਜਾਂਦੀ ਆ ਇਸ ਮੋਗੇ ਦੇ ਆਪਣਾ ਬੱਸ ਸਟੈਂਡ ਤੋਂ। ਇਹਦੇ ਜਿਹੜੇ 19 ਟੋਟਲ ਜਿਹੜੇ ਕਾਊਂਟਰ ਆ ਤੇ ਇਹਨਾਂ ਦੇ ਵਿੱਚੋਂ ਜਿਹੜੇ 15 ਤੋਂ ਸ਼ੁਰੂ ਹੋ ਜਾਂਦੇ ਆ, 16 ਤੋਂ ਜਿਹੜੇ ਮਿੰਨੀ ਬੱਸਾਂ ਵਾਲੇ। ਇੱਧਰਲੇ ਪਾਸੇ ਆ ਵੇਖੋ, ਇੱਧਰਲੇ ਪਾਸੇ ਮਿੰਨੀ ਬੱਸਾਂ ਲੱਗੀਆਂ ਹੋਈਆਂ ਜਿਹੜੇ ਪਿੰਡਾਂ ਵਾਲੀਆਂ ਹਨਾ। ਤੇ ਇਹ ਜਿਹੜੇ ਇੱਥੋਂ ਇਹ ਪਿੰਡਾਂ ਨੂੰ ਲੋਕਲ ਜਿਹੜੀਆਂ ਬੱਸਾਂ ਜਾਂਦੀਆਂ ਉਹ 15, 16 ਤੋਂ, 17 ਤੋਂ, 18 ਤੋਂ ਜਾਂਦੀਆਂ। ਤੇ ਇੱਧਰਲੇ ਪਾਸੇ ਨਾਲ ਹੀ ਮਿੰਨੀ ਬੱਸਾਂ ਵਾਲੇ ਪਾਸੇ ਵਾਸ਼ਰੂਮ ਬਣੇ ਹੋਏ ਆ, ਕਿਸੇ ਨੇ ਵਾਸ਼ਰੂਮ ਜਾਣਾ ਹੋਵੇ ਤਾਂ ਨਾਲ ਹੀ ਆ ਬੱਸ ਸਟੈਂਡ ਤੁਸੀਂ ਦੇਖ ਸਕਦੇ ਹੋ ਨਾ। ਤੇ ਇਹਦੇ ਨਾਲ ਹੀ ਜਿਹੜਾ ਵਾਸ਼ਰੂਮ ਬਣਿਆ ਮਿੰਨੀ ਬੱਸਾਂ ਵਾਲੇ ਸਟੈਂਡ ਦੇ ਪਿੱਛੇ 15, 16, 17, 18, 19 ਦੇ ਕਾਊਂਟਰ ਦੇ ਮਗਰਲੇ ਪਾਸੇ। ਤੇ ਮਿੰਨੀ ਬੱਸਾਂ ਵਾਲੇ ਪਾਸੇ ਜਿਹੜਾ ਹੈ ਖਾਣ ਪੀਣ ਵਾਸਤੇ ਦੁਕਾਨਾਂ ਵੀ ਲੱਗੀਆਂ ਹੋਈਆਂ ਬਈ ਜੇ ਕਿਸੇ ਨੇ ਖਾਣਾ ਪੀਣਾ ਇੱਥੋਂ ਤੁਸੀਂ ਉਹ ਲਿਜਾ ਸਕਦੇ ਹੋ। ਤੇ ਕਾਊਂਟਰ ਨੰਬਰ 13, 12 ਦੇ ਸਾਹਮਣੇ ਵਾਸ਼ਰੂਮ ਇੱਕ ਬਣੇ ਹੋਏ ਆ ਜੈਂਟਸ ਵਾਸਤੇ। ਤੇ ਨਾਲ ਹੀ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬਈ ਆਹ ਜਿਹੜੀ ਸ਼ਾਪ ਲੱਗੀ ਹੋਈ ਖਾਣ ਪੀਣ ਵਾਲੀ। ਤੇ ਇੱਧਰਲੇ ਪਾਸੇ ਜਿਹੜੀ ਇੱਕ ਹੋਰ ਤੁਹਾਨੂੰ ਦੱਸ ਦੇ ਵੀ ਸਮਾਂ ਸਾਰਣੀ ਜਿਹੜੀ ਬੱਸਾਂ ਦੀ ਹੁੰਦੀ ਆ ਜਿਹੜੀ ਹਨਾ, ਮੰਨ ਲਓ ਇੱਥੇ ਆਹ ਜਿਹੜੀ ਹੈਗੀ ਆ ਮੋਗੇ ਤੋਂ ਜਗਰਾਉਂ ਵਾਲੇ ਪਾਸੇ ਨੂੰ ਜਾਂਦੇ ਜਿਹੜੇ ਕਾਊਂਟਰ ਆ, ਮੋਗਾ ਲੁਧਿਆਣਾ ਹਨਾ, ਇਹ ਸਾਰਾ ਉਹਨਾਂ ਦਾ ਬੱਸਾਂ ਦਾ ਜਿਹੜਾ ਟਾਈਮ ਟੇਬਲ ਇੱਥੇ ਲਿਖਿਆ ਹੋਇਆ। ਹਰ ਇੱਕ ਕਾਊਂਟਰ ਤੇ ਦੋ ਦੋ ਤਿੰਨ ਤਿੰਨ ਕਾਊਂਟਰਾਂ ਦਾ ਜਿਹੜਾ ਵੇਰਵਾ ਦਿੱਤਾ ਹੋਇਆ ਵਾ, ਬੱਸ ਕਿਹੜੇ ਟਾਈਮ ਤੇ ਕਿਹੜੀ ਬੱਸ ਪ੍ਰਾਈਵੇਟ, ਰੋਡਵੇਜ ਜਾਂ ਕੋਈ ਜਿਹੜੀ ਜਾ ਰਹੀ ਆ ਉਹਨਾਂ ਦਾ ਨਾਮ ਲਿਖਿਆ ਹੋਇਆ ਨਾ। ਖਾਣ ਪੀਣ ਵਾਲੀਆਂ ਦੁਕਾਨਾਂ ਤੁਹਾਨੂੰ ਇੱਥੇ ਬੱਸ ਸਟੈਂਡ ਦੇ ਵਿੱਚ ਹਰ ਇੱਕ ਕਾਊਂਟਰ ਦੇ ਮਗਰ ਜਿਹੜੀ ਤੁਹਾਨੂੰ ਲਗਭਗ ਮਿਲ ਜੂਗੀ। ਤੇ ਇੱਧਰਲੇ ਪਾਸੇ ਤੁਹਾਨੂੰ ਫਾਸਟ ਫੂਡ ਵਗੈਰਾ ਵੀ ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਨਾਲ ਹੀ ਜਿਹੜਾ ਕਾਊਂਟਰ ਨੰਬਰ 8, 9 ਦੇ ਸਾਹਮਣੇ ਫਿਰ ਵਾਸ਼ਰੂਮ ਬਣੇ ਹੋਏ ਆ, ਲੇਡੀ ਜੈਂਟਸ ਦੋਨੋਂ। ਜਿਹੜੇ ਤੁਸੀਂ ਮੰਨ ਲਓ ਆਹ ਦੇਖੋ ਇੱਧਰਲੇ ਪਾਸੇ ਗੁੱਠ ਜਿਹੀ ਤੇ ਬਣੇ ਹੋਏ ਆ, ਲਗਭਗ ਇਹਦਾ 8, 9 ਨੰਬਰ ਕਾਊਂਟਰ ਨੰਬਰ ਆ। ਤੇ ਨਾਲ ਹੀ ਇੱਥੇ ਇੱਕ ਜਿਹੜਾ ਯਾਤਰੀਆਂ ਦੇ ਮੰਨ ਲਾ ਰਹਿਣ ਵਾਸਤੇ ਨਿਵਾਸ ਸਥਾਨ ਜਿਹੜਾ ਬਣਿਆ ਹੋਇਆ ਵਾ। ਤੇ ਜੇ ਕਿਸੇ ਨੂੰ ਕਮਰੇ ਮਿਲਦੇ, ਜੇ ਕਿਸੇ ਨੇ ਰਹਿਣਾ ਤੇ ਉਹ ਮਤਲਬ ਇੱਥੇ ਰਹਿ ਸਕਦਾ ਵਾ ਹਨਾ। ਤੇ ਨਾਲ ਫਿਰ ਇੱਥੇ ਚਾਰ ਪੰਜ ਕਾਊਂਟਰ ਦੇ ਨੰਬਰ ਵੀ ਸਾਹਮਣੇ ਵੀ ਜਿਹੜੇ ਵਾਸ਼ਰੂਮ ਆ ਉਹ ਸਾਹਮਣੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਦੇਖੋ ਫਰੀਦਕੋਟ ਵਾਇਆ ਕੋਟਕਪੂਰਾ ਹਨਾ, ਜਿਹੜਾ ਇਹ ਵੀ ਇਹਨਾਂ ਦੀ ਸਮਾਂ ਸਾਰਣੀ ਦਿੱਤੀ ਹੋਈ ਬੱਸ ਸਟੈਂਡ ਦੀ।
ਤੇ ਇੱਧਰਲੇ ਪਾਸੇ ਆ ਜਾਂਦਾ ਹੈਗਾ ਜਿਹੜਾ ਰੋਡਵੇਜ ਦਾ ਇਹ ਦਫ਼ਤਰ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪਾਂ ਉਹ ਦਿਖਾਉਣੇ ਆ, ਬੱਸਾਂ ਵੀ ਖੜ੍ਹੀਆਂ ਉਹਨਾਂ ਦੀਆਂ। ਤੇ ਇੱਧਰਲੇ ਪਾਸੇ ਜਿਹੜੀਆਂ ਬੱਸਾਂ ਦਾ ਟਾਈਮ ਨਹੀਂ ਹੁੰਦਾ ਤੇ ਉਹ ਬੱਸਾਂ ਇੱਥੇ ਲਗਭਗ ਇੱਥੇ ਸਾਹਮਣੇ ਬੱਸ ਸਟੈਂਡ ਦੇ ਸਾਹਮਣੇ ਬਣਿਆ ਹੋਇਆ ਇੱਕ ਜਗ੍ਹਾ ਤੇ ਉਹਦੇ ਉੱਥੇ ਖੜ੍ਹ ਜਾਂਦੀਆਂ ਤੇ ਬਾਕੀ ਜਦੋਂ ਆਪਦਾ ਸਮਾਂ ਹੁੰਦਾ ਤਾਂ ਉਹ ਸਮੇਂ ਦੇ ਮੁਤਾਬਕ ਕਾਊਂਟਰ ਤੇ ਲੱਗਦੀਆਂ ਗਾ। ਤੇ ਆਹ ਦੇਖ ਲਓ, ਇੱਧਰਲੇ ਪਾਸੇ ਵੀ ਬੱਸਾਂ ਖੜ੍ਹੀਆਂ ਹੋਈਆਂ। ਤੇ ਇਹ ਜਿਹੜਾ ਛੋਟਾ ਜਿਹਾ ਬੱਸ ਸਟੈਂਡ ਆ, ਕੋਈ ਜ਼ਿਆਦਾ ਵੱਡਾ ਨਹੀਂ ਗਾ ਬੱਸ ਸਟੈਂਡ, ਤੇ ਪਰ ਲਗਭਗ ਜਿਹੜੇ ਪੰਜਾਬ 'ਚ ਹਰ ਪਾਸੇ ਨੂੰ ਇਹ ਬੱਸ ਇੱਥੋਂ ਜਾਂਦੀ ਹੈ। ਤੇ ਇੱਧਰਲੇ ਪਾਸੇ ਆਹ ਦੇਖੋ ਬਈ, ਆਹ ਰੋਡਵੇਜ ਵਾਲਿਆਂ ਦਾ ਜਿਹੜਾ ਦਫ਼ਤਰ ਬਣਿਆ PRTC Moga. ਤੇ ਇੱਧਰਲੇ ਆਹ ਦੇਖੋ, ਇੱਧਰਲੇ ਪਾਸੇ ਆਹ ਸਾਹਮਣੇ ਦੇਖ ਰਹੇ ਹੋ, ਤੇ ਇੱਥੇ ਬਣੀ ਹੋਈ ਆ ਜਿਹੜੀ ਬੱਸ ਸਟੈਂਡ ਦੀ ਅੱਡਾ ਪਰਚੀ ਜਿਹੜੀ ਕੱਟਦੇ ਆ, ਆਹ ਸਾਹਮਣੇ ਦਫ਼ਤਰ ਉਹਨਾਂ ਦੇ, ਇੱਥੋਂ ਬੱਸਾਂ ਨਿਕਲਦੀਆਂ ਹਨਾ। ਤੇ ਇਹ ਜਿਹੜਾ ਇਹ ਰਸਤਾ ਹੈਗਾ ਜਿਹੜੀਆਂ ਬੱਸਾਂ ਬਾਹਰ ਨੂੰ ਜਾਂਦੀਆਂ, ਤੇ ਅੰਦਰ ਹੀ ਜਿਹੜਾ ਰੋਡਵੇਜ ਵਾਲਿਆਂ ਦਾ ਪੈਟਰੋਲ ਪੰਪ ਵੀ ਲੱਗਿਆ ਹੋਇਆ ਵਾ। ਤੇ ਇੱਧਰਲੇ ਪਾਸੇ ਫੇਰ ਜਿਹੜੀਆਂ ਬੱਸਾਂ ਵੀ ਜਦੋਂ ਆਪਾਂ ਐਂਟਰੀ ਕਰਦੇ ਹਾਂ ਤੇ ਇੱਧਰਲੇ ਪਾਸੇ ਫੇਰ ਬੱਸਾਂ ਜਿਹੜੀਆਂ ਲੱਗੀਆਂ ਹੋਈਆਂ, ਜਿਨ੍ਹਾਂ ਦਾ ਟਾਈਮ ਹਜੇ ਨਹੀਂ ਹੋਇਆ ਵਾ ਜਾਣ ਆਉਣ ਦਾ, ਤੇ ਉਹ ਲਗਭਗ ਇੱਥੇ ਖੜ੍ਹ ਕੇ ਜੋ ਆਪਦਾ ਰੈਸਟ ਕਰਦੇ ਆ ਜਾਂ ਰੋਟੀ ਪਾਣੀ ਖਾਂਦੇ, ਉਹ ਇਹਨਾਂ ਦਾ ਟਾਈਮ ਇੱਥੇ ਲਗਭਗ ਹੁੰਦਾ ਹੀ ਅੱਧਾ ਅੱਧਾ, ਪੌਣਾ ਪੌਣਾ, ਦੋ ਘੰਟਾ ਘੰਟਾ ਵੀ ਕਈ ਬੱਸਾਂ ਜਿਹੜੀਆਂ ਇੱਥੇ ਖੜ੍ਹਦੀਆਂ ਜਾਂ ਇੱਥੋਂ ਲੋਕਲ ਚੱਲਦੀਆਂ ਹਨਾ। ਤੇ ਇਹ ਹੈਗਾ ਜਿਹੜਾ ਮੋਗੇ ਦਾ ਬੱਸ ਸਟੈਂਡ ਦਾ ਜਿਹੜਾ ਬਹੁਤ ਵਧੀਆ ਸਾਫ਼ ਸਫਾਈ ਵੀ ਦਾ ਬਹੁਤ ਖਾਸ ਰੱਖਿਆ ਜਾਂਦਾ ਧਿਆਨ, ਤੇ ਬਹੁਤ ਵਧੀਆ ਜਿਹੜਾ ਬੱਸ ਸਟੈਂਡ ਆ। ਤੇ ਇੱਥੋਂ ਲਗਭਗ ਬਠਿੰਡੇ, ਅੰਮ੍ਰਿਤਸਰ ਨੂੰ, ਲੁਧਿਆਣੇ ਨੂੰ, ਚੰਡੀਗੜ੍ਹ ਨੂੰ, ਪਠਾਨਕੋਟ ਨੂੰ, ਜਲੰਧਰ ਨੂੰ, ਜਿੱਧਰ ਨੂੰ ਵੀ ਜਾਣਾ ਤੁਹਾਨੂੰ ਬੱਸ ਸਟੈਂਡ ਇੱਥੋਂ ਬੱਸ ਮਿਲ ਜੂਗੀ। ਤੇ ਇੱਧਰਲੇ ਪਾਸੇ ਕਿਤਾਬਾਂ ਦੀ ਇੱਕ ਦੁਕਾਨ ਵੀ ਬਣੀ ਹੋਈ ਆ। ਤੇ ਇੱਧਰਲੇ ਪਾਸੇ ਕਾਰ ਪਾਰਕਿੰਗ ਆ ਜੀ ਬੱਸ ਸਟੈਂਡ ਦੇ ਬਿਲਕੁਲ ਮਗਰਲੇ ਪਾਸੇ। ਤੇ ਇਹ ਤੁਹਾਨੂੰ ਹੋਰ ਦਿਖਾਉਣੇ ਆ, ਇੱਧਰਲੇ ਪਾਸੇ ਆ ਹੈਗੇ ਆ ਰਿਕਸ਼ਾ ਯੂਨੀਅਨ। ਇਹ ਰਿਕਸ਼ਾ ਯੂਨੀਅਨ ਬਣੀ ਹੋਈ ਹੈ ਤੇ ਇਹਦੇ ਬਿਲਕੁਲ ਪਰਲੇ ਸਾਹਮਣੇ ਦੂਜੇ ਪਾਸੇ ਜਿਹੜੀ ਬਾਈਕ ਪਾਰਕਿੰਗ ਜਿਹੜੀ ਬਣੀ ਹੋਈ ਆ, ਉਹ ਸਾਹਮਣੇ ਤੁਹਾਨੂੰ ਦਿਖਾਉਣੇ ਆ ਉਹ ਵੀ ਆਪਾਂ। ਤੇ ਉਹ ਬੱਸ ਸਟੈਂਡ ਆ ਤੇ ਆਹ ਜਿਹੜੀ ਆ ਬਾਈਕ ਪਾਰਕਿੰਗ ਜਿਹੜੀ ਬਣੀ ਹੋਈ ਆ। ਇੱਥੋਂ ਲਗਭਗ ਤੁਹਾਨੂੰ ਲੁਧਿਆਣੇ ਨੂੰ, ਫਿਰੋਜ਼ਪੁਰ ਨੂੰ, ਜਾਂ ਮੰਨ ਲਓ ਜਲੰਧਰ ਨੂੰ, ਅੰਮ੍ਰਿਤਸਰ ਨੂੰ, ਜੀਰੇ ਨੂੰ, ਜਿੱਧਰ ਨੂੰ ਵੀ ਤੁਸੀਂ ਬੱਸ ਇੱਥੋਂ ਲਗਭਗ ਹਰ ਇੱਕ ਏਰੀਏ ਨੂੰ ਜਾਂਦੀ ਆ। ਹਰਿਦੁਆਰ ਨੂੰ ਜਾਂਦੀ, ਦਿੱਲੀ ਨੂੰ ਜਾਂਦੀਆਂ, ਕਟੜੇ ਨੂੰ ਜਾਂਦੀਆਂ, ਸਾਰੇ ਪਾਸੇ ਜੰਮੂ ਵਾਲੇ ਪਾਸੇ ਨੂੰ ਬੱਸਾਂ ਜਾਂਦੀਆਂ। ਤੇ ਆਹ ਜਿਹੜੀ ਇੱਥੇ ਬਾਹਰਲੇ ਪਾਸੇ ਪੁਲ ਦੇ ਬੱਸਾਂ ਤੁਹਾਨੂੰ ਬਾਹਰਲੇ ਪਾਸੇ ਵੀ ਮਿਲ ਜਾਣਗੀਆਂ। ਇੱਥੋਂ ਲੋਕ ਜਿਹੜੇ ਕਈ ਆ ਬੱਸ ਸਟੈਂਡ ਦੇ ਵਿੱਚ ਅੰਦਰ ਨਹੀਂ ਜਾਣਾ ਚਾਹੁੰਦੇ, ਉਹ ਇੱਥੋਂ ਲੋਕਲ ਬੱਸ ਚੰਡੀਗੜ੍ਹ ਨੂੰ, ਲੁਧਿਆਣੇ ਨੂੰ ਫੜ ਲੈਂਦੇ ਆ ਹਨਾ। ਤੇ ਆਹ ਹੁਣ ਆਪਾਂ ਚੱਲੇ ਆ ਬੱਸ ਸਟੈਂਡ ਤੋਂ ਬਾਹਰ। ਤੇ ਜਿਹੜਾ ਅੱਜ ਦਾ ਆਪਣਾ ਵਲੌਗ ਆ, ਉਹ ਇੱਥੋਂ ਤੱਕ ਸੀਗਾ। ਤੇ ਅੱਜ ਦਾ ਤੁਹਾਨੂੰ ਜਿਹੜੀ ਵੀਡੀਓ ਕਿਵੇਂ ਲੱਗੀ ਹੈ ਮੋਗੇ ਬੱਸ ਸਟੈਂਡ ਦੀ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੋ, ਤਾਂ ਜੋ ਆਉਣ ਵਾਲੀਆਂ ਐਵੇਂ ਦੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।